टुकर टुकर नहीं देखो मारी और ओके, यही दर्द बोचेंगे और ये मिर्चों के एक एक
ਤੇ ਤੇਰੇ ਮੂੰਹ ਤੇ ਹੀ ਆਉਣੀਆਂ ਇਹ।
ਮੰਡੀ 'ਚ ਠੀਕ ਸੀ, ਇਹਨੂੰ ਘਰੇ ਕਾਹਦਾ ਸੱਦਿਆ ਵਾਹ।
जाके फसल के पास बैठेंगे, वालों की वो कर लिए, कंघी कर लिए मड़ी जी।
ਹਾਂ, ਉੱਥੇ ਹੀ ਤੰਬੂ ਲਾਓ ਇਹਦਾ।
ਆ ਵੇਲਾ ਮਿਰਚਾਂ ਬਣਾ ਰਹੀ ਹੈ ਹਰਜੀਤ ਕੌਰ ਹੈ। ਇੱਥੇ ਹੱਥ ਪੂੰਝ ਪੂੰਝ ਕੇ ਕੰਮ ਚਲਾ ਲੈਣਾ, ਬਸ ਠੀਕ ਆ। ਮੈਨਰਸ ਤਾਂ ਸਿਖਾਏ ਨਹੀਂ ਤੁਹਾਡੇ ਘਰਦਿਆਂ ਨੇ ਤੁਹਾਨੂੰ।
ਤੈਨੂੰ ਤਾਂ ਸਿਖਾਇਆ ਨਾ।
ਯਾ ਸਾਡੀ ਮਾਤਾ ਨੇ। ਹਮ ਐਜੂਕੇਟਡ ਹੈ, ਕੁਆਲੀਫਾਈਡ ਹੈ।
ਤੇ ਬਸ ਫਿਰ ਮੈਂ ਅਨਪੜ੍ਹ ਠੀਕ ਆ।
ਆਪ ਜੇ
ਹਨਾ, ਤੈਨੂੰ ਜਿਹੜਾ ਆਹ ਢਿੱਡ ਆ ਹਨਾ, ਇਹ ਵਿਰਾਸਤ ਚ ਮਿਲਿਆ।
ਫਿਰ ਇਹ ਵੀ ਮੰਮਾ ਜੀ ਨੇ ਦਿੱਤਾ।
ਅੱਛਾ।
ਹਮ, ਇਹ ਆਪਣੇ ਖਾਨਦਾਨ ਚ ਹੀ ਗਿਆ ਪੁੱਤ, ਤੁਹਾਡੇ ਖਾਨਦਾਨ ਚ ਏਡੇ ਤਗੜੇ ਬੰਦੇ ਹੈ ਨਹੀਂ। ਆਸਟ੍ਰੇਲੀਆ ਬੈਠਾ, ਕੋਈ ਪਰਵਾਹ ਨਹੀਂ, ਟੈਨਸ਼ਨ ਨਾ ਲੈ ਤੂੰ।
ਤੁਸੀਂ ਹੋ ਜਾਓ ਮੋਟੇ, ਠੀਕ ਆ ਨਾ?
ਲੈ ਵੇਲਾ।
ਵੀ ਹੋਣਾ ਵਾ ਤੁਸੀਂ ਆਖੋ ਮੈਂ ਤਾਂ।
ਹਾਏ, ਉਹਦੇ ਪਹਾੜ ਤੇ ਚੜ ਜਾਨੀ ਆ ਹੈ।
ਓਏ, ਆ ਤੇਰੀ ਮੰਮੀ ਨੇ ਰਿਸ਼ਤਾ ਕਰਾਇਆ, ਉਹ ਜਿਹੜੀ ਆ ਸਾਰੇ ਵੇਖੀ ਕਿੱਦਾਂ ਮੂੰਹ ਕਰਕੇ ਵੇਖਿਆ, ਹੱਸੂ ਹੱਸਣਾ ਹੀ ਇਹਨੇ ਥੋੜਾ ਜਿਹਾ। ਏ ਮਾਰਕਾ ਥੱਲੇ ਵਾਲੀ ਕੋਈ ਚੀਜ਼ ਨਹੀਂ ਦੇਖਦੀ ਵੀ, ਟੈਨਸ਼ਨ ਫ੍ਰੀ। ਵੈਰੀ ਗੁੱਡ। ਹਾਂਜੀ, ਤੇ ਹੁਣ ਪਤਾ ਨਹੀਂ ਦਾਰੂ ਬੜੀ ਫਿਰਦੇ ਲੱਗਦਾ। ਐਨੀ ਕਾਲੀ, ਐਨੀ ਕਾਲੀ ਤਾਂ ਹੈਲ ਹੁੰਦੀ ਨਹੀਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੇਖ, ਇਹ ਵੇਖ, ਇਹ ਕਿਹੋ ਜਿਹੇ ਖਾਣੇ ਬਣਾਉਂਦੀਆਂ। ਮੰਮੀ ਗਰਮ ਆ, ਉਹਦੇ ਤੱਤੇ ਜੀ ਹੱਥ ਮਾਰੀ ਜਾਨੀ ਆ। ਗਰਮ ਗਰਮ ਚ ਵੇਖੀ ਮੰਮੀ ਹੱਥ ਮਾਰੀ ਜਾਂਦੀ।
ਕੜਾਈ 'ਚ ਉਹਨੂੰ ਉੱਥੇ ਆ।
ਹਾਂ।
ਤੇ ਇੱਥੇ ਘਿਓ ਤੱਤਾ ਕਰਕੇ ਉੱਤੇ ਪਾਤਾ, ਇਹ ਤਲ ਗਏ ਬਸ।
ਇਹ ਮੰਮੀ ਦੀ ਜ਼ਬਾਨ ਥੋੜੀ ਤਿੱਖੀਆਂ ਵਾ। ਇਹ ਕੀ ਕਹਿੰਦੀਆਂ ਉਹਨੂੰ?
ਹਾਏ ਅੰਮੀ, ਕੀ ਕਹੀ ਜਾਂਦਾ।
ਇਹਦਾ ਤਾਂ ਕੰਮ ਹੀ ਭੌਂਕਣ ਦਾ ਵਾ। ਜਿਹੜੇ ਬੰਦੇ ਦਾ ਕੰਮ ਹੀ ਭੌਂਕਣ ਦਾ ਹੋਵੇ ਨਾ, ਭੌਂਕਣਾ ਹੀ ਆ।
टुकर टुकर नहीं देखो मारी और ओके, यही दर्द बोचेंगे और ये मिर्चों के एक एक
ਤੇ ਤੇਰੇ ਮੂੰਹ ਤੇ ਹੀ ਆਉਣੀਆਂ ਇਹ।
ਮੰਡੀ 'ਚ ਠੀਕ ਸੀ, ਇਹਨੂੰ ਘਰੇ ਕਾਹਦਾ ਸੱਦਿਆ ਵਾਹ।
हम तो चले मंडी में फिर।
ਤੂੰ ਮੰਡੀ 'ਚ ਠੀਕ ਆ।
जाके फसल के पास बैठेंगे, वालों की वो कर लिए, कंघी कर लिए मड़ी जी।
ਹਾਂ, ਉੱਥੇ ਹੀ ਤੰਬੂ ਲਾਓ ਇਹਦਾ।
ਆ ਵੇਲਾ ਮਿਰਚਾਂ ਬਣਾ ਰਹੀ ਹੈ ਹਰਜੀਤ ਕੌਰ ਹੈ ਤੇ ਪੌਣੇ ਨਾਲ ਹੱਥ ਪੂੰਝ ਰਹੀ ਆ। ਵਧੀਆ ਗੱਲ, ਸਿਆਣੀ, ਇਹ ਨਹੀਂ ਹੱਥ ਧੋ ਕੇ ਆਉਣੀ ਆ। ਇੱਥੇ ਹੱਥ ਪੂੰਝ ਪੂੰਝ ਕੇ ਕੰਮ ਚਲਾ ਲੈਣਾ, ਬਸ ਠੀਕ ਆ। ਮੈਨਰਸ ਤਾਂ ਸਿਖਾਏ ਨਹੀਂ ਤੁਹਾਡੇ ਘਰਦਿਆਂ ਨੇ ਤੁਹਾਨੂੰ।
ਤੈਨੂੰ ਤਾਂ ਸਿਖਾਇਆ ਨਾ।
ਯਾ ਸਾਡੀ ਮਾਤਾ ਨੇ ਸਾਨੂੰ ਬਹੁਤ ਮੈਨਰ ਸਿਖਾਈ, ਬਹੁਤ educated person, very highly qualified.
ਬਸ ਫਿਰ ਤੁਸੀਂ Educated ਰਹੋ।
ਯਾ ਹਮ ਐਜੂਕੇਟਡ ਹੈ, ਕੁਆਲੀਫਾਈਡ ਹੈ।
ਤੇ ਬਸ ਫਿਰ ਮੈਂ ਅਨਪੜ੍ਹ ਠੀਕ ਆ।
ਆਪ ਜੇ ਦੇਸੀ ਪੁਣਾ ਛੱਡਤੀ ਕਿਉਂ ਨਹੀਂ?
ਮੈਂ ਦੇਸੀ ਪੂੜਾ ਨਹੀਂ ਛੱਡ ਸਕਦੀ।
ਕਿਉਂ ਨਹੀਂ ਛੱਡ ਸਕਦੀ ਤੂੰ?
ਜਿਵੇਂ ਪੁਲਵਸ਼ਾ ਪਤਲੀ ਆ ਨਾ ਮੰਨੀ
ਹੈ ਕੀ ਮਜਬੂਰੀ?
ਨਹੀਂ ਛੱਡ ਸਕਦੀ।
ਅੱਲਾ ਹਨਾ, ਤੈਨੂੰ ਜਿਹੜਾ ਢਿੱਡ ਆ ਹਨਾ, ਇਹ ਵਿਰਾਸਤ ਚ ਮਿਲਿਆ।
ਫਿਰ ਇਹ ਵੀ ਮੰਮਾ ਜੀ ਨੇ ਦਿੱਤਾ।
ਅੱਛਾ।
ਹਾਂ, ਇਹ ਆਪਣੇ ਖਾਨਦਾਨ ਚ ਗਿਆ ਪੁੱਤ, ਤੁਹਾਡੇ ਖਾਨਦਾਨ ਚ ਏਡੇ ਤਗੜੇ ਬੰਦੇ ਹੈ ਨਹੀਂ, ਠੀਕ ਹੈ ਨਾ?
ਫਿਰ ਮੈਂ ਕੀ ਕਰਨਾ?
ਮੋਟੇ ਬੰਦੇ ਹੈ ਨਹੀਂ ਤੁਹਾਡੇ ਖਾਨਦਾਨ ਚ। ਇਹ ਸਾਡੇ ਸੰਧੂਆਂ ਦੇ ਖਾਨਦਾਨ ਚ ਹੀ ਤਗੜੇ। ਵੇਖ ਮੰਮੀ, ਜਦੋਂ ਤੇਰੀ ਨਾਨੀ ਆਈ ਸੀ ਦੁਗਲੀ ਪਤਲੀ ਹੁੰਦੀ ਆਈ, ਸੰਧੂਆਂ ਦੇ ਖਾਨਦਾਨ ਚ ਦਿਨਾਂ 'ਚ ਮੋਟੀ ਹੋ ਗਈ। ਵੇਖ ਤੂੰ ਹੁਣ ਸੰਧੂਆਂ ਦੇ ਖਾਨਦਾਨ ਚ ਵੇਖ ਮੋਟੀ ਹੁੰਦੀ ਜਾਂਦੀ। ਵੱਧ ਫੁੱਲ ਸਾਡੇ ਸਿਰਾਂ ਦੇ, ਟੈਨਸ਼ਨ ਨਾ ਲੈ ਤੂੰ, ਕੋਈ ਚੱਕਰ ਨਹੀਂ। ਪਾਪਾ ਤੇਰਾ ਆਸਟ੍ਰੇਲੀਆ ਬੈਠਾ, ਕੋਈ ਪਰਵਾਹ ਨਹੀਂ, ਟੈਨਸ਼ਨ ਨਾ ਲੈ ਤੂੰ।
ਤੁਸੀਂ ਹੋ ਜਾਓ ਮੋਟੇ, ਠੀਕ ਆ ਨਾ?
ਲੈ ਵੇਲਾ, ਹਾਏ ਮੋਟੀ ਦਾ ਮੋਟੀ ਇਹਦਾ ਪਹਾੜ ਤੇ ਚੜ ਜਾਂਦੀ ਪਰ ਇੱਕ ਮਿੰਟ 'ਚ ਹੀ।
ਫਿਰ ਆਪ ਹੀ ਹੋਣਾ ਵਾ ਤੁਸੀਂ ਔਖੇ, ਮੈਂ ਤੁਹਾਡਾ। ਹਾਂ, ਮੈਂ ਚੜ ਜਾਣੀ ਆ ਫਿਰ।
ਤੈਨੂੰ ਪਤਾ ਪਹਾੜ ਤੇ ਕੌਣ ਚੜਦਾ ਹੁੰਦਾ? ਕੌਣ ਚੜਦਾ ਹੁੰਦਾ?
ਮੈਨੂੰ ਤਾਂ ਕੁਝ ਪਤਾ ਹੀ ਨਹੀਂ।
ਜਿਹਦੀ ਲੋੜ ਪੈ ਜੇ, ਠੀਕ ਹੈ ਨਾ? ਜਿਹਦੇ ਤੇਰੀ ਲੋੜ ਪੈ ਜਾਂਦੀ ਤੂੰ ਉਹਦੇ ਪਹਾੜ ਤੇ ਚੜ ਜਾਂਦੀ ਆ।
ਜਾਓ, ਠੀਕ।
ਹੈ।
ਵਾਲੀ ਆ ਪਿੱਛੇ ਮੈਨੇਜਰ ਆ, ਮੈਂ ਲੈਪਟਾਪ ਚੱਕੀ ਫਿਰਦਾ, ਅੱਗੇ ਅੱਗੇ ਸਲਾਹਕਾਰ ਆ, ਵਿਚਾਲੇ ਮਾਲਕ ਆ, ਉਹਨੇ ਕਿੱਟ ਪਾਈ ਆ ਤੇ ਇਹਨਾਂ ਨੂੰ ਸਰਕਾਰੀ ਗੱਡੀ ਦਿੱਤੀ ਆ। ਇਹਨਾਂ ਨੇ ਉੱਤੇ ਪੰਜਾਬ ਸਰਕਾਰ ਲਿਖਾਇਆ। ਬਸ ਫੜ ਕੇ ਤਿੰਨਾਂ ਨੂੰ ਫੜ ਲਵੇ ਨਾ ਕੋਈ ਆ ਆ ਹੋਈ ਜਾਵੇ ਰਾਹ 'ਚ। ਖੋਲੋ ਖੋਲੋ, ਏ ਏ ਆ ਹੀ ਆਂਦੇ ਹੀ। ਮੈਨੇਜਰ ਸਾਹਿਬ ਬਹਿ ਗਏ ਪਿੱਛੇ, ਉਹ ਗਏ ਈ। ਲੱਗਦਾ ਕੋਈ ਚੀਜ਼ ਰਹਿ ਗਈ ਸੀ, ਗੱਡੀ ਵੱਲ ਆਇਆ, ਕੋਈ ਚੀਜ਼ ਰਹਿ ਗਈ ਸੀ।
ਨਹੀਂ ਹੱਥ 'ਚ।
ਤਿਲਕਦਾ ਤੇ ਵਹਿ ਹੀ ਨਹੀਂ ਜਮਾ ਵੀ।
ਆ ਠੀਕ ਨਹੀਂ ਲੱਗਦਾ ਨਾ।
ਹੋਰ ਯਾਰ, ਅੱਜ ਤਾਂ ਬੁਰਾ ਹਾਲ ਹੈ। ਆ ਜਾਓ।
ਇੱਧਰ।
ਨਹੀਂ ਹੱਥ 'ਚ। ਦੋ ਪਝੱਤਰ ਸੌ ਕੋਈ ਆਉਂਦਾ ਹੀ ਨਹੀਂ ਵੀਰੇ।
ਪਹਿਲਾਂ ਸੰਤਰੇ, ਫਿਰ ਸੇਬ ਨਾਲ ਜੂਸ। ਬਿਮਾਰ ਇਹ ਹੋਇਆ, ਸੇਵਾ ਇੱਧਰ ਹੋਈ ਜਾਂਦੀ ਆ।
ਚੱਕਦੇ ਨਹੀਂ ਗਰੀਬੀ ਆਪਾਂ ਬਸ। ਨਹੀਂ, ਹੁਣ ਠੀਕ ਹੋ ਗਿਆ ਮੈਂ, ਸੈੱਟ ਹੋ ਗਿਆ ਕੰਮ।
ਹਾਂ, ਕੀ ਹੋਇਆ ਕੀ ਸੀ ਵੀਰੇ ਤੈਨੂੰ?
ਹੈ ਉਹ ਹੋ ਗਿਆ ਸੀ, ਵਾਇਰਲ ਹੋ ਗਿਆ ਸੀ, ਵਾਇਰਲ।
ਇਹ ਤਿੱਖੀਆਂ ਚੀਜ਼ਾਂ ਤੇ ਚੜਦਾ।
ਸਹੀ ਆ ਬਈ, ਸਹੀ ਆ। ਨਹੀਂ, ਕਲਾਕਾਰੀ ਆ।
ਚੜ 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 ਚੱਲ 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 ਤਾਂ ਚੱਲ ਇੱਧਰ ਨਿੱਕੇ ਤੇ ਆ ਜਾ।
ਚੱਲ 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 ਚੱਲ। ਇਹ ਤਾਂ ਖਤਮ ਹੋ ਗਈ ਕਹਾਣੀ ਇਹਦੀ ਤਾਂ।
ਨਹੀਂ ਨਹੀਂ, ਬੇਇੱਜ਼ਤੀ ਨਾ ਕਰਾ, ਨਿੱਕੇ ਚੜ ਜਾ, ਚੜ ਜਾ ਇੱਥੇ ਹੀ।
ਨਹੀਂ ਚੜਿਆ ਗਿਆ, ਨਹੀਂ ਚੜਿਆ ਗਿਆ। ਐਵੇਂ ਕਹੀ ਜਾਂਦਾ ਸੀ ਤੂੰ ਚੜ ਜੂਗਾ, ਨਹੀਂ ਚੜਿਆ।
ਚੱਲ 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 ਚੱਲ, ਕਿਹੜੀ ਗੱਲ ਕਰਤੀ ਤੂੰ?
ਨਹੀਂ ਨਹੀਂ ਹੋਣੀ ਸੈਟਿੰਗ। ਲੈ, ਨਹੀਂ ਚੜਿਆ ਗਿਆ, ਨਹੀਂ।
ਓਏ ਗੱਲ ਕਿਹੜੀ ਕਰ। ਚੱਲ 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 ਚੱਲ, ਬਣ ਗਈ ਗੱਲ।
ਓਏ ਓਏ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਤਿਲਕ ਗਿਆ, ਤਿਲਕ ਗਿਆ। ਓਏ ਲਾਲਾ ਲਾਲਾ ਹੋ ਗਈ ਕਹਿੰਦੇ ਇੱਥੇ।
ਤਾਂ ਤਾਂ ਜਾਣਾ ਤਾਂ ਓਏ ਤਾਂ ਸਾਹ ਲੈ ਕੇ ਹਾਂ ਜਾਣਾ ਹੀ ਜਾਣਾ ਤੂੰ ਸੁਣਿਆ ਬਿਜ਼ੀ ਆ ਕੰਮ।
ਓਏ ਚਾਚਾ, ਵਾਓ, ਚੈੱਕ ਕਰੋ। ਚੱਲ ਚੱਲ, ਜਾਣ ਦੇ। ਅੱਛਾ, ਸਾ ਸਾ ਲੰਚ ਬ੍ਰੇਕ ਹੋ ਗਈ ਕਹਿੰਦੇ। ਉਹ ਲੈ ਬਈ, ਆਹ ਤਾਂ ਸ਼ੈੱਡ ਫੜ ਲਿਆ, ਆਹ ਤਾਂ ਸ਼ੈੱਡ ਫੜ ਲਿਆ।
ਛੱਡ ਚੜਨ ਦੀ ਗੱਲ ਕੀਤੀ। ਚੱਲ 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 ਚੱਲ
ਚੀਟਿੰਗ, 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 ਸ਼ੈੱਡ ਫੜ ਲਿਆ। ਨਹੀਂ ਚੜ ਗਿਆ ਬਈ ਮੁੰਡਾ, ਚੜ ਗਿਆ ਯਾਰ।
ਚੱਲ ਚੱਲ, ਰੋਕ ਕੇ ਸਾਹ ਲੈ, ਹੱਥ ਲਾ ਕੇ ਨਾ ਹਾਰੇ ਤਣੇ ਨੂੰ।
ਸਾਹ ਲੈ ਬਈ, ਸਾਹ ਲੈ। ਲੈ ਵੀ ਲੈ।
ਹਾਂ,
ਇਹ ਸਾਰਾ ਸਾਰਾ ਪੰਪ ਆ ਬੰਦੇ ਦਾ ਦਿੱਤਾ, ਆ ਵੇਖ ਲੈ, ਆ ਬੰਦੇ ਦਾ।
ਚੱਲ ਚੱਲ ਗਿੰਦਰਾ, ਇਹ ਮੁੜੀ
ਉਹਨੂੰ ਕੌਫੀ ਕੌਫੀ ਕੂਫੀ ਪਿਆ ਕੇ ਇਹਨਾਂ ਨੂੰ ਪੰਪ ਦੇਤਾ, ਕਹਿੰਦਾ ਚੜ ਕੇ ਵਿਖਾ ਇਹਨੂੰ।
ਜਿੰਨੀ ਪੀਤੀ ਨੇ ਕਢਾ ਦੇਣੀ ਓਏ।
ਆ ਜਾ ਹੁਣ, ਆ ਜਾ, ਆ ਜਾ।
ਲਾਉਣਾ ਤੂੰ, ਆਪਾਂ ਡਬ- ਦਬਾਉਣ ਵਾਲੀ ਗੱਲ ਹੀ ਕੋਈ ਨਹੀਂ। ਤੂੰ ਮੇਰਾ ਚੜ ਨਹੀਂ ਸਕਦਾ, ਚੜਿਆ ਬੂਟੇ ਇੱਥੋਂ ਤਾਈਂ।
ਹਾਂ, ਸਹੀ ਗੱਲ ਹੈ, ਨਹੀਂ ਚੜ ਗਿਆ ਬਈ।
ਇਹ ਨਾ ਕਿਤੇ ਬੂਟੇ ਬੱਟ ਨਾ ਲਾਇਆ ਕਰੇ, ਐਵੇਂ ਦੇ ਬੰਦੇ ਚੋਰੀ ਕਰਦੀ।
ਓਏ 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 ਓਏ।
ਲੱਗ ਗਿਆ ਹੱਥ? ਲਾ ਹੱਥ, ਕਿੱਥੇ ਲੱਗਾ?
ਹੌਲੀ।
ਚੀਕਾਂ ਮਾਰ ਮਾਰ ਮੋਟੇ ਨੇ ਲਿਆਂਦੇ ਸਹੀ ਰਾਤ। ਅੰਨੇ ਹੀ ਤੁਰੇ ਆਉਂਦੇ, ਕਹਿੰਦਾ ਲਾਈਟਾਂ ਲੂਟਾਂ ਨਹੀਂ ਪਤਾ ਲੱਗਦੀਆਂ ਉਤਲੀਆਂ ਜਾਗਦੀਆਂ ਕਿ ਨਹੀਂ। ਮਾਮਾ ਸਾਰੇ ਆਦੇ ਘਰਦਿਆਂ ਦਾ ਸੋਨਾ ਸੋਨਾ ਚੱਕ ਕੇ ਪਾਇਆ, ਉਹ ਘਰੇ ਲੱਭਦੇ ਫਿਰਦੇ ਹੋਣੇ ਆ। ਆਹ ਕੜਾ ਡੈਡੀ ਵਾਲਾ।
ਕਹਿੰਦੀ ਇਹਨਾਂ ਦੀ ਹਾਰ ਮੇਰਾ ਗਵਾਚ ਗਿਆ, ਇਹ ਨਹੀਂ ਪਤਾ।
ਓਏ ਆ ਤੇਰੀ ਮੰਮੀ ਨੇ ਰਿਸ਼ਤਾ ਕਰਾਇਆ ਉਹ ਜਿਹੜੀ ਆ। ਸਾਰੇ ਵੇਖੀ ਕਿੱਦਾਂ
ਸੋਨੇ ਦੀ ਨਵੀਂ ਚੇਨ ਬਣਾਈ ਹੈ।
ਇਹ ਇਹ ਆਏ ਆ, ਕੁੜੀਆਂ ਨੂੰ ਕਿਊਟ ਲੱਗਦਾ, ਕੁੜੀਆਂ ਨੂੰ ਇਹ ਕਿਊਟ ਲੱਗਦਾ ਹੀ ਆ। ਵੇਖਿਆ ਹੱਸੂਗਾ ਹੁਣ, ਐਨ ਮੂੰਹ ਕਰਕੇ ਵੇਖਿਆ ਹੱਸੂ, ਹੱਸਣਾ ਹੀ ਇਹਨੇ ਥੋੜਾ ਜਿਹਾ। ਏ ਕਾ ਮੁਬਾਰਕਾਂ, ਥੱਲੇ ਵਾਲੀ ਕੋਈ ਚੀਜ਼ ਨਹੀਂ ਦੇਖਦੀ ਵੀ, ਟੈਨਸ਼ਨ ਫ੍ਰੀ। ਵੈਰੀ ਗੁੱਡ। ਹਾਂਜੀ, ਆ ਵੇਖੋ ਜੀ, ਹੈਲ ਪੀਂਦੇ ਹੋਏ ਮੁੰਡੇ ਵਿਖਾ। ਮੋਟੇ ਹੋਣੇ, ਪਤਾ ਨਹੀਂ ਦਾਰੂ ਬੜੀ ਫਿਰਦੇ ਲੱਗਦਾ।
ਹੈਲ ਬਾਜੀ ਹੈਲ।
ਐਨੀ ਕਾਲੀ, ਐਨੀ ਕਾਲੀ ਤਾਂ ਹੈਲ ਹੁੰਦੀ ਨਹੀਂ। ਪਰ ਆ ਮੀਆਂ ਜੀ ਕਿਵੇਂ ਆ? ਬੜੀਆ ਮੀਆਂ ਜੀ, ਬੜੀਆ। ਬਸ ਪਤਾ ਨਹੀਂ ਦਾਰੂ ਬੜੀ ਫਿਰਦੇ ਲੱਗਦਾ।
ਹੈਲ ਬਾਜੀ ਹੈਲ।
ਐਨੀ ਕਾਲੀ, ਐਨੀ ਕਾਲੀ ਤਾਂ ਹੈਲ ਹੁੰਦੀ ਨਹੀਂ। ਪਰ ਆ ਮੀਆਂ ਜੀ ਕਿਵੇਂ ਆ? ਬੜੀਆ ਮੀਆਂ ਜੀ, ਬੜੀਆ। ਬਸ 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 ਬਸ। ਆਓ ਹੀ ਆਂਦਾ ਈ ਸ਼ਗਨ। ਉਹ ਵਿਆਹ ਡੱਬੇ ਕਿੱਥੇ ਆਏ ਭਾਈ? ਆਣਾ ਉਹ
ਉਹ ਜਾਂਦਾ ਈ, ਉਹ ਜਾਂਦਾ ਈ।
ਆਓ ਹੀ ਆਂਦਾ ਈ ਮੱਥਾ ਹੀ ਆਂਦਾ ਈ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।